ਸਤਿ ਸ਼੍ਰੀ ਅਕਾਲ ਜੀ, DainikSavera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਇਸ ਵੇਲੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜਾ ਪਾਰਟੀ ਮੁਖਿਆਲਿਆ ਉਸ ਦੇ ਵਿੱਚ ਮੌਜੂਦ ਹਾਂ। ਹਲਚਲ ਤੇਜ਼ ਹੈ। SGPC ਦੀਆਂ ਚੋਣਾਂ ਜਿਹੜੀਆਂ ਹੋਈਆਂ ਨੇ ਉਸ ਨੂੰ ਲੈ ਕੇ ਜਿਸ ਢੰਗ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਮੰਥਨ ਹੋਇਆ ਸੀ ਔਰ ਹੁਣ SGPC ਦੇ ਜਿਹੜੇ ਨਵੀਆਂ ਮਤਦਾਤਾ ਸੂਚੀਆਂ ਬਣੀਆਂ ਨੇ ਉਸ ਨੂੰ ਲੈ ਕੇ ਮੰਥਨ ਹੋ ਰਿਹਾ ਹੈ ਔਰ ਵੱਡੀ ਬੈਠਕ ਹੈ, ਕਿਉਂਕਿ ਸਿੱਧੇ ਤੌਰ ਤੇ ਅਕਾਲੀ ਦਲ ਦਾ ਐਲੀਗੇਸ਼ਨ ਹੈ ਕਿ ਜਿਹੜੀਆਂ ਸੂਚੀਆਂ ਬਣੀਆਂ ਨੇ ਉਸ ਦੇ ਵਿੱਚ ਧਾਂਦਲੀ ਹੋਈ ਹੈ, ਜਿਹੜੀਆਂ ਜਿਹੜੇ ਨਵੇਂ ਵੋਟਰ ਬਣੇ ਨੇ ਉਸ ਦੇ ਵਿੱਚ ਧਾਂਦਲੀ ਹੋਈ ਹੈ। ਔਰ ਇਸ ਨੂੰ ਕਿਉਂਕਿ ਮਤਦਾਤਾ ਸੂਚੀ ਨੂੰ ਲੈ ਕੇ ਰਿਟਰਨਿੰਗ ਅਧਿਕਾਰੀ ਜਿਹੜਾ ਉਸ ਦੇ ਕੋਲ ਆਪੱਤੀ ਦਰਜ ਕਰਾਉਣ ਲਈ ਤੇਈ ਜਨਵਰੀ ਦਾ ਦਿਨ ਜਿਹੜਾ ਉਹ ਮੁਕੱਰਰ ਹੋਇਆ ਹੋਇਆ। ਇਸ ਕਰਕੇ ਪਹਿਲਾਂ ਇੱਥੇ ਰਣਨੀਤੀ ਬਣਦੀ ਹੋਈ ਨਜ਼ਰ ਆ ਰਹੀ ਹੈ। ਸਿੱਧੇ ਤੌਰ ਤੇ ਅਸੀਂ ਆਪੱਤੀਆਂ ਦੀ ਗੱਲ ਕਰੀਏ, ਇਸ ਨੂੰ ਲੈ ਕੇ ਅਕਾਲੀ ਲੀਡਰ ਵੀ ਸਾਡੇ ਨਾਲ ਨੇ। ਬੈਂਸ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਲਗਾਤਾਰ ਹਲਚਲ ਤੇਜ਼ ਹੈ ਔਰ ਜਿਹੜੀ SGPC ਦੀ ਜਿਹੜੀ ਨਵੀਂ ਵੋਟਰ ਸੂਚੀਆਂ ਸਾਹਮਣੇ ਆਈਆਂ ਨੇ, ਕੀ ਕੁਝ ਇਤਰਾਜ਼ ਹੈ ਉਸ ਦੇ ਵਿੱਚ?
ਨਹੀਂ, ਉਹਦੇ ਵਿੱਚ ਨਹੀਂ, ਉਹਦੇ 'ਚ ਬਹੁਤ ਅ, ਮਤਲਬ ਕੋਈ ਅੰਨੇ ਨੂੰ ਵੀ ਦਿਖਾਈ ਦਿੰਦਾ you know ਕਿ ਜਿਹੜੀਆਂ SGPC ਦੀਆਂ, ਅ, ਮਤਲਬ ਮੈਂ ਮਤਲਬ ਮੈਂ ਸਿੱਖ ਪਰਿਵਾਰ ਨਾਲ ਸੰਬੰਧਿਤ ਸੰਬੰਧਿਤ ਹਾਂ, ਲੇਕਿਨ ਮੈਂ ਵੋਟ ਨਹੀਂ ਪਾ ਸਕਦਾ because ਮੈਂ ਉਹ ਕੰਡੀਸ਼ਨਸ ਫੁੱਲਫਿਲ ਨਹੀਂ ਕਰਦਾ।
ਕਿਆ ਗਲਤ ਵੋਟਰ ਬਣਾਏ ਗਏ ਨੇ?
ਲੇਕਿਨ ਇੱਥੇ ਤਾਂ ਇਹ ਵੀ ਹੈ ਕਿ ਇੱਥੇ ਤਾਂ ਨਾਨ ਸਿੱਖਸ ਦੀਆਂ ਵੋਟਾਂ ਵੀ ਬਣ ਗਈਆਂ ਔਰ ਨਾਵਾਂ ਤੋਂ ਪਤਾ ਲੱਗ ਰਿਹਾ, ਫੋਟੋਗ੍ਰਾਫਸ ਤੋਂ ਪਤਾ ਲੱਗ ਰਿਹਾ, ਸਾਰੇ ਰਿਕਾਰਡ ਹੈਗੇ ਨੇ। ਤਾਂ ਉਹਦਾ ਜਿਹੜਾ ਸੀਗਾ ਉਹ ਅ, ਉਹਦੇ ਬਾਰੇ ਇਹ ਮੀਟਿੰਗ ਚੱਲ ਰਹੀ ਹੈ ਕਿ ਇੰਨੇ ਵੱਡੇ ਪੱਧਰ ਤੇ, ਸਟੇਟ ਪੱਧਰ ਤੇ, ਪਹਿਲੀ ਗੱਲ ਤਾਂ ਇਹ ਤੋਂ ਸ਼ੋਅ ਹੁੰਦਾ ਕਿ ਜਿਹੜੇ ਅਕਾਲੀ ਦਲ ਦਾ ਵਿਰੋਧ ਕਰ ਰਹੇ ਸਰਕਾਰਾਂ ਨੇ, ਉਹ ਪੈਨਿਕ 'ਚ ਨੇ, ਤਾਂ ਹੀ ਝੂਠੀਆਂ ਵੋਟਾਂ ਬਣਾ ਰਹੇ ਨੇ ਨਾ। ਤੁਸੀਂ ਨਾਨ ਸਿੱਖਸ ਦੀਆਂ ਵੋਟਾਂ ਸਿੱਖ ਇੰਸਟੀਟਿਊਸ਼ਨ ਵਾਸਤੇ ਕਿਵੇਂ ਬਣਾਓਗੇ? ਜਦ ਕਿ ਹੱਲ ਜਦ ਕਿ ਅਸਲੀ ਗੱਲ ਇਹ ਆ ਕਿ ਈਵਨ ਸਿੱਖਸ ਵੀ ਜਿਹੜੇ, ਮੈਂ ਜਿਸ ਤਰ੍ਹਾਂ ਆਪਣੀ ਐਗਜ਼ਾਮਪਲ ਦੇ ਰਿਹਾ, ਅਸੀਂ ਨਹੀਂ ਇੱਦਾਂ ਮਤਲਬ ਈਵਨ ਸਿੱਖ ਪਰਿਵਾਰਾਂ ਦੇ ਬੱਚੇ ਵੀ ਜਿਹੜੇ ਆ, ਉਹ ਜਿਹੜੇ ਪੂਰੀ ਤਰ੍ਹਾਂ ਪੂਰਨ ਅ, ਗੁਰਸਿੱਖ ਨਹੀਂ ਗੇ, ਤਾਂ ਉਹ ਇਹਦੇ 'ਚ ਨਹੀਂ ਅ, ਦ- ਕਰ ਸਕਦੇ।
ਬਿਲਕੁਲ।
ਤੇ ਉਹ ਉਹ ਇੱਥੇ ਤਾਂ ਇੱਥੇ ਤਾਂ ਇਹ ਹੋ ਗਿਆ, ਮੈਂ ਤੁਹਾਨੂੰ ਦੱਸਿਆ ਨਾ ਕਿ ਮੁਹੰਮਡਨ ਨੇਮਸ ਨੇ, ਕ੍ਰਿਸਚੀਅਨ ਨੇਮਸ ਨੇ, ਅ, ਹੋਰ ਨਾਨ ਸਿੱਖ ਹਿੰਦੂ ਨੇਮਸ ਨੇ। ਤੇ ਉਹ ਜਿਹੜਾ ਹੈਗਾ ਉਹ ਸਾਰੀ ਡਿਟੇਲ ਜਿਹੜੀ ਉਹ ਪਾਰਟੀ ਮੀਟਿੰਗ ਜਿਹੜੀ ਹੈ ਉਹ ਡਿਸਕਸ ਕਰ ਰਹੀ ਹੈ। ਇਹਦੇ ਜੋ ਵੀ ਪ੍ਰੋਸੀਜਰ ਹੁੰਦਾ ਹੈ ਕਿ ਤੁਸੀਂ ਥੱਲੇ ਵੀ ਇਹਨਾਂ ਨੂੰ ਇਤਰਾਜ਼ ਕਰਨਾ ਹੁੰਦਾ, ਉਹਦੀਆਂ ਕੋਈ ਕੰਡੀਸ਼ਨਸ ਵੀ ਨੇ, ਉਹ ਸਾਰੀਆਂ ਐਕਸਪਲੇਨ ਕੀਤੀਆਂ ਗਈਆਂ ਵੀ ਕਿਵੇਂ ਕਿਵੇਂ ਤੁਸੀਂ ਉਹਨਾਂ ਨੂੰ ਕਰਨਾ ਹੁੰਦਾ। ਤੇ ਫਿਰ ਉਹਨੂੰ ਅਸੀਂ ਵ- ਵੱਡੇ ਪੱਧਰ ਦੇ ਉੱਤੇ ਇਲੈਕਸ਼ਨ ਕਮਿਸ਼ਨ ਤੱਕ ਵੀ ਅਸੀਂ ਉਠਾਵਾਂਗੇ। ਲੇਕਿਨ ਪਹਿਲਾਂ ਇਹ ਹੁੰਦਾ ਕਿ ਜਿਹੜਾ ਤੁਸੀਂ ਜੋ ਪ੍ਰੋਸੀਜਰ ਹੈ ਉਹਦੇ ਹਿਸਾਬ ਨਾਲ ਜਿਹੜੇ ਇਤਰਾਜ਼ ਹੁੰਦੇ ਆ ਉਹ ਕਰਨੇ ਜ਼ਰੂਰੀ ਹੁੰਦੇ ਆ।
ਧਾਮੀ ਸਾਹਿਬ ਤੇ ਧਾਮੀ ਸਾਹਿਬ ਤੇ ਸੁਖਬੀਰ ਸਿੰਘ ਬਾਦਲ ਹੋਰੀ ਦੋਨੋਂ ਇਸ ਮੀਟਿੰਗ ਦਾ ਹਿੱਸਾ ਬਣਦੇ ਨਜ਼ਰ ਆਏ ਨੇ, SGPC ਮੈਂਬਰ ਜਿਹੜੇ ਨੇ।
ਅ, ਹਾਂ, ਨਹੀਂ, ਮੀਟਿੰਗ ਦੀ ਪ੍ਰਧਾਨਗੀ ਜਿਹੜੀ ਹੈ ਉਹ ਤਾਂ ਖੈਰ ਅ, ਸਾਡੇ ਜਿਹੜੇ ਵਰਕਿੰਗ ਪ੍ਰੈਜ਼ੀਡੈਂਟ ਨੇ ਅ, ਭੁੰਦੜ ਸਾਹਿਬ, ਸਾਹਿਬ ਬਲਵਿੰਦਰ ਸਿੰਘ ਭੁੰਦੜ ਜੀ, ਉਹ ਕਰ ਰਹੇ ਨੇ ਤੇ ਸਰ ਸੁਖਬੀਰ ਸਿੰਘ ਬਾਦਲ ਵੀ ਹਾਜ਼ਰ ਨੇ ਤੇ SGPC ਦੇ ਪ੍ਰਧਾਨ ਸਾਹਿਬ ਧਾਮੀ ਸਾਹਿਬ ਵੀ ਹਾਜ਼ਰ ਨੇ।
ਹੁਣ ਹੁਣ ਚੋਣ ਕਮਿਸ਼ਨ ਕੋਲ ਜਾਣ ਦੀ ਵੀ ਤਿਆਰੀ ਹੈ ਕਿਆ?
ਅ, ਨਹੀਂ, ਉਹ ਦੇਖੋ ਡਿਸਕਸ ਕਰ ਰਹੇ ਨੇ, ਲੇਕਿਨ ਜੇ ਲੋੜ ਪਈ ਤਾਂ ਜਾਣਗੇ। ਅਜੇ ਮਤਲਬ ਸਮਾਂ ਨਹੀਂ ਨਿਸ਼ਚਿਤ ਕੀਤਾ, ਲੇਕਿਨ ਲੋੜ ਪਈ ਤੇ ਸਾਰੀਆਂ ਗੱਲਾਂ ਦੇਖੋ ਇਲੈਕਸ਼ਨ ਕਮਿਸ਼ਨ ਕੋਲ ਵੀ ਉਠਾਉਣੀਆਂ ਹੁੰਦੀਆਂ ਨੇ, ਲੇਕਿਨ ਜਿਹੜੇ ਹੋਰ ਜਿਹੜੇ ਪ੍ਰੋਸੀਜਰ ਸਾਰੇ ਉਹ ਫੁੱਲਫਿਲ ਕਰਕੇ, ਜਿਹੜੇ ਥੱਲੇ ਵੀ ਇਤਰਾਜ਼ ਕਰਕੇ, ਜੋ ਵੀ ਕੰਡੀਸ਼ਨਸ ਦੀਆਂ ਫੁੱਲਫਿਲ ਕਰਕੇ, because ਇਹਨੂੰ ਬਹੁਤ ਵੱਡੀ ਪੱਧਰ ਤੇ ਹੋ ਰਿਹਾ।
ਓਵਰਆਲ ਓਵਰ ਕਿੰਨੇ ਕਿੰਨੇ ਇਹੋ ਜਿਹੇ ਵੋਟਰ ਬਣਾਏ ਗਏ ਨੇ ਜਿਹੜੇ ਤੁਹਾਨੂੰ ਲੱਗਦਾ ਗਲਤ ਨੇ?
ਦੇਖੋ, ਐਗਜ਼ੈਕਟ ਨੰਬਰ ਨਹੀਂ ਮੈਂ ਦੇ ਪਾਊਂਗਾ because ਉਹ ਪਿੰਡਾਂ ਪਿੰਡਾਂ ਤੋਂ ਲੈ ਕੇ ਇੱਕ ਸਾਰਾ ਕੰਪਾਈਲ ਹੋਏਗਾ, ਲੇਕਿਨ ਬਹੁਤ ਵੱਡੀ ਪੱਧਰ ਤੇ ਹੈ, ਮਤਲਬ ਐਡੀ ਮੈਸਿਵ ਸਕੇਲ ਤੇ ਰਿਗਿੰਗ ਜਾਂ ਕਹਿ ਲਓ ਕਿ ਫੇਕ ਵੋਟਸ ਜਿਹੜੀਆਂ ਨੇ, ਜਾਅਲੀ ਵੋਟਾਂ, ਉਹ ਇਸੀ ਪੱਧਰ ਤੇ ਮੇਰੇ ਖਿਆਲ ਹਿੰਦੁਸਤਾਨ 'ਚ ਕਿਸੇ ਇਤਿਹਾਸ ਨਹੀਂ ਹੋਈਆਂ ਹੋਣੀਆਂ। ਤੇ SGPC ਵੀ ਤਾਂ ਸਵਾਲ ਹੀ ਨਹੀਂ, because ਇੱਥੇ ਤਾਂ ਬਹੁਤ ਹੀ ਸ- ਐਸਜੀਪੀਸੀ ਦੇ ਵਿੱਚ ਤਾਂ ਬਹੁਤ ਹੀ ਟਰਾਂਸਪੇਰੈਂਟ ਸਿਸਟਮ ਹੈ you know ਕਿ ਤੁਸੀਂ ਇੱਕ ਸਿੱਖ ਪਰਿਵਾਰ ਨਾਲ ਸੰਬੰਧਿਤ ਹੋਣੇ ਚਾਹੀਦੇ ਆ, ਤੁਹਾਡਾ ਸਿੱਖੀ ਸਰੂਪ ਹੋਣਾ ਚਾਹੀਦਾ। ਮੈਂ ਤੁਹਾਨੂੰ ਦੱਸਿਆ ਨਾ, ਸਿੱਖ ਪਰਿਵਾਰਾਂ ਦੇ ਬੱਚੇ ਵੀ ਜਿਹੜੇ ਸਿੱਖੀ ਸਰੂਪ 'ਚ ਨਹੀਂ ਗਏ, ਉਹ ਵੀ ਨਹੀਂ ਕੁਆਲੀਫਾਈ ਨਹੀਂ ਕਰਦੇ ਹੈ। ਤੇ ਲੇਕਿਨ ਇੱਥੇ ਤਾਂ ਹੋਰ ਗੱਲ ਹੈ, ਇੱਥੇ ਤਾਂ ਸਿੱਖ ਪਰਿਵਾਰਾਂ ਨੂੰ ਛੱਡ ਕੇ, ਮੈਂ ਦੱਸਿਆ ਨਾ, ਨਾਨ ਸਿੱਖ ਪਰਿਵਾਰਾਂ ਦੇ ਜਿਹੜੇ ਬੱਚੇ ਹੈ।
ਲੰਬੇ ਲੰਬੇ ਅਰਸੇ ਤੋਂ ਇਹ ਵੀ ਸਵਾਲ ਸੀ ਕਿ ਐਸਜੀਪੀਸੀ ਦੀ ਚੋਣਾਂ ਨਹੀਂ ਹੁੰਦੀਆਂ ਸੀ, ਜਿਹੜੇ ਪੁਰਾਣੇ ਡੈਲੀਗੇਟਸ ਬਣੇ ਹੋਏ ਸੀ ਉਹੀ ਹਰ ਵਾਰ ਪ੍ਰਧਾਨ ਚੁਣ ਲੈਂਦੇ ਸੀ, ਤੇ ਉਸ ਨੂੰ ਲੈ ਕੇ ਵੀ।
ਨਹੀਂ, ਇਹ ਤੋਂ ਇਹ ਤੋਂ ਦੇਖੋ, ਇੱਥੇ ਜਿਹੜੀ ਗੱਲ ਸਿੱਧ ਹੁੰਦੀ ਹੈ ਵੀ ਐਡੀ ਵੱਡੀ ਪੱਧਰ 'ਤੇ ਧਾਂਦਲੀ ਕਿਉਂ ਹੋਈ ਹੈ। ਨੈਚੁਰਲੀ ਸਰਕਾਰਾਂ ਇਨਵੋਲਵਡ ਹੁੰਦੀਆਂ ਤੋਂ ਬਿਨਾਂ ਨਹੀਂ ਹੁੰਦਾ ਹੁੰਦਾ ਕਿ ਸਾਰੀ ਸਰਕਾਰੀ ਮਸ਼ੀਨਰੀ ਵਿੱਚ ਹੁੰਦੀ ਹੈ। ਤੋ ਮਤਲਬ ਮੈਂ ਮੰਨ ਲਓ ਮੈਂ ਇੱਕ ਡਿਪਟੀ ਕਮਿਸ਼ਨਰ ਆ ਜਾਂ ਮੈਂ ਕੋਈ ਜਿਹੜਾ ਵੀ ਜਿਹਨੇ ਵੀ ਉਹ ਵੋਟ ਜਿਹੜਾ ਰਜਿਸਟ੍ਰੇਸ਼ਨ ਕਰਾਉਣੀ ਉਹ ਹੈਗਾ, ਤਾਂ ਮੈਨੂੰ ਸਾਹਮਣੇ ਨਜ਼ਰ ਆ ਹੀ ਰਿਹਾ ਕਿ ਮੇਰੇ ਸਾਹਮਣੇ ਜਿਹੜਾ ਬੰਦਾ ਖੜਾ ਰਜਿਸਟ੍ਰੇਸ਼ਨ ਕਰਾਉਣਾ ਗੁਰਸਿੱਖ ਹੈ ਕਿ ਨਹੀਂ ਹੈ, ਨਜ਼ਰ ਆਉਂਦਾ ਨਾ। ਲੇਕਿਨ ਜੇ ਫਿਰ ਵੀ ਮੈਂ ਅੱਖਾਂ ਬੰਦ ਕਰਕੇ ਉਹ ਕਰ ਰਿਹਾ ਹੈਗਾ, ਇਹਦਾ ਮਤਲਬ ਜਿਹੜਾ ਸਾਰਿਆਂ ਨੂੰ ਨਜ਼ਰ ਆ ਰਿਹਾ ਕਿ ਜਿੰਨਾ ਤੁਸੀਂ ਪ੍ਰੋਪੇਗੈਂਡਾ ਕਰ ਲਓ, ਜੋ ਮਰਜ਼ੀ ਕਰ ਲਓ, ਜਿਹੜਾ ਪੰਥ ਦੀ ਵੋਟ ਆ ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੀ ਰਹਿੰਦੀ ਹੈ ਤੇ ਉੱਥੇ ਰਹਿਣੀ ਹੈ। ਤੇ ਉਸ ਪੈਨਿਕ ਦੇ ਵਿੱਚੋਂ ਹੁਣ ਝੂਠੀਆਂ ਵੋਟਾਂ ਬਣਾਉਣ ਦਾ ਪ੍ਰੋਸੈਸ ਚੱਲ ਰਿਹਾ।
ਬਿਲਕੁਲ, ਯਾਨੀ ਸਿੱਧੇ ਤੌਰ ਤੇ ਵੱਡਾ ਇਤਰਾਜ਼ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਨਵੀਂ ਮਤਦਾਤਾ ਸੂਚੀਆਂ ਬਣੀਆਂ ਨੇ ਉਸ ਤੇ ਜਤਾਇਆ ਹੈ। ਅਕਾਲੀ ਦਲ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਰਿਹਾ ਹੈ ਕਿ ਜਿਹੜੀ ਐਸਜੀਪੀਸੀ ਚੋਣਾਂ ਨੂੰ ਲੈ ਕੇ ਨਵੀਆਂ ਸੂਚੀਆਂ ਬਣੀਆਂ ਨੇ ਉਸ ਦੇ ਵਿੱਚ ਵੱਡੇ ਪੱਧਰ ਤੇ ਧਾਂਦਲੀ ਹੋਈ ਹੈ, ਤੇ ਉਸੇ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਹੋਰੀ, ਹਰਜਿੰਦਰ ਸਿੰਘ ਧਾਮੀ ਹੋਰੀ, ਇਸ ਤੋਂ ਇਲਾਵਾ ਬਲਵਿੰਦਰ ਸਿੰਘ ਭੁੰਦੜ ਹੋਰੀ ਜਿਹੜੇ ਨੇ ਉਹ ਇੱਕ ਵੱਡੀ ਬੈਠਕ ਕਰ ਰਹੇ ਨੇ। ਤੁਹਾਨੂੰ ਲਗਾਤਾਰ ਤਸਵੀਰਾਂ ਵਿਖਾ ਰਹੇ ਹਾਂ। ਹਲਚਲ ਜਿਹੜੀ ਹੈ ਉਹ ਲਗਾਤਾਰ ਤੇਜ਼ ਹੋ ਰਹੀ ਹੈ ਔਰ ਇਸ ਹਲਚਲ ਦੇ ਵਿੱਚ ਜਿਸ ਢੰਗ ਦੇ ਨਾਲ ਐਸਜੀਪੀਸੀ ਦੇ ਸਾਰੇ ਮੈਂਬਰ ਜਿਹੜੇ ਨੇ ਇੱਥੇ ਪੁੱਜੇ ਹੋਏ ਨੇ ਔਰ ਇੱਕ ਵੱਡੀ ਬੈਠਕ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਕੁਝ ਹੀ ਦੇਰ ਦੇ ਵਿੱਚ ਆ ਬੈਠਕ ਜਿਹੜੀ ਹੈ ਖਤਮ ਹੋਏਗੀ। ਵੇਖਣ ਵਾਲੀ ਗੱਲ ਰਹੇਗੀ ਕਿ ਕੁਝ ਰਣਨੀਤੀ ਬਣਦੀ ਹੈ, ਕਿਉਂਕਿ ਜਿਸ ਢੰਗ ਦੇ ਨਾਲ ਐਚ ਐਸ ਬੈਂਸ ਦੱਸਦੇ ਹੋਏ ਨਜ਼ਰ ਆਏ ਨੇ ਕਿ ਅਕਾਲੀ ਦਲ ਚੋਣ ਕਮਿਸ਼ਨ ਕੋਲ ਜਾਣ ਦਾ ਵੀ ਰੁਖ ਕਰਦਾ ਹੋਇਆ ਨਜ਼ਰ ਆ ਸਕਦਾ ਹੈ, ਕਿਉਂਕਿ ਵੱਡਾ ਇਤਰਾਜ਼ ਹੈ। ਪਹਿਲਾਂ ਰਿਟਰਨਿੰਗ ਅਫਸਰ ਜਿਹੜੇ ਨੇ ਉਹਨਾਂ ਕੋਲ ਆਪੱਤੀਆਂ ਦਰਜ ਕਰਾਈਆਂ ਜਾਣਗੀਆਂ ਔਰ ਉਸ ਤੋਂ ਬਾਅਦ ਮੁੱਖ ਜਿਹੜਾ ਚੋਣ ਅਧਿਕਾਰੀ ਹੈ, ਚੋਣ ਕਮਿਸ਼ਨ ਹੈ, ਉਸ ਦੇ ਕੋਲ ਵੀ ਜਾਣਗੇ ਤਾਂ ਕਿ ਆਪਣਾ ਇਤਰਾਜ਼ ਉਹਨਾਂ ਕੋਲ ਵੀ ਦਰਜ ਕਰਾਈਏ, ਤਾਂ ਕਿ ਜਿਹੜੇ ਆ ਐਲੀਗੇਸ਼ਨ ਲਾਏ ਜਾ ਰਹੇ ਨੇ, ਯਾਨੀ ਗੱਲ ਕੀਤੀ ਜਾ ਰਹੀ ਹੈ ਕਿ ਧਾਂਦਲੀਆਂ ਹੋਈਆਂ ਨੇ, ਉਸ ਨੂੰ ਰੋਕਿਆ ਜਾਏ ਔਰ ਫ੍ਰੀ ਐਂਡ ਫੇਅਰ ਮਾਹੌਲ ਦੇ ਵਿੱਚ ਐਸਜੀਪੀਸੀ ਦੀ ਚੋਣਾਂ ਜਿਹੜੀਆਂ ਨੇ ਉਹ ਹੁੰਦੀਆਂ ਹੋਈਆਂ ਨਜ਼ਰ ਆਉਣ। ਪਹਿਲਾਂ ਵੀ ਹਲਚਲ ਹੋਈ ਸੀ, ਕਿਉਂਕਿ ਜਦੋਂ ਐਸਜੀਪੀਸੀ ਦੇ ਪ੍ਰਧਾਨ ਨੂੰ ਚੁਣਨ ਲਈ ਚੋਣਾਂ ਹੋਈਆਂ ਸੀ ਉਸ ਸਮਾਂ ਵੀ ਐਲੀਗੇਸ਼ਨ ਵੱਡੇ ਪੱਧਰ ਤੇ ਲਾਏ ਸੀ ਸ਼੍ਰੋਮਣੀ ਅਕਾਲੀ ਦਲ ਨੇ, ਲੇਕਿਨ ਹੁਣ ਨਵੀਂ ਮਤਦਾਤਾ ਸੂਚੀ ਨੂੰ ਜਿਹੜੇ ਐਲੀਗੇਸ਼ਨ ਲਾਏ ਗਏ ਨੇ ਵੇਖਦੇ ਹੋਏ ਉਸ 'ਚ ਵੇਖਣ ਵਾਲੀ ਗੱਲ ਰਹੇਗੀ ਆਉਣ ਵਾਲੇ ਦਿਨਾਂ 'ਚ ਹੋਰ ਕੀ ਨਵੇਂ ਉਤਾਰ ਚੜ੍ਹਾਅ ਵੇਖਣ ਨੂੰ ਮਿਲਦੇ ਨੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਚੰਡੀਗੜ੍ਹ।